ਦੋਸਤੋ, ਬੱਲੇ ਬੱਲੇ ਵਲੋਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਹ ਪਿੰਡ ਕਕਰਾਲਾ ਨਾਭੇ ਦੇ ਕੋਲ ਕੁਸ਼ਤੀ ਹੋਈ ਸੀ ਸੋਲਾਂ ਤਰੀਕ ਨੂੰ। ਜਿਹੜੀ ਕੁਸ਼ਤੀ ਇਹ ਸੀ, ਇਹੀ ਝੰਡੀ ਦੀ ਕੁਸ਼ਤੀ। ਸੋ ਦੋਸਤੋ, ਇਹ ਕੁਸ਼ਤੀ gurjit magrid ਤੇ ਬਾਜ ਪਹਿਲਵਾਨ ਰੌਣੀ ਦੇ ਵਿਚਕਾਰ ਸੀ। ਦੋਨੇ ਵਧੀਆ ਚੋਟੀ ਦੇ ਉੱਭਰਦੇ ਹੋਏ ਨਵੇਂ ਸਿਤਾਰੇ ਨੇ। ਹੱਥ ਜੋੜੀ ਹੋ ਗਈ ਮੇਰੇ ਵੀਰੋ, ਤੇ ਹੁਣ ਨਿਕਲੂ ਵੜੇਵੇਂ ਖਾਣੀ। ਹੁਣ ਪਤਾ ਲੱਗੂ ਕਿਹਦੀ ਮਾਂ ਨੇ ਕਿੰਨਾ ਕੁ ਦੁੱਧ ਪਿਆਇਆ ਔਰ ਕਿੰਨਾ ਕੁ ਚੰਗਾਇਆ ਔਰ ਕਿੰਨੇ ਬੂਰੀਆਂ ਚੁੰਗੀਆਂ ਤੇ ਕਿੰਨੇ ਬੂਰੀਆਂ ਨਹੀਂ ਚੁੰਗੀਆਂ, ਕਿੰਨੇ ਡੱਬੇ ਵਾਲਾ ਦੁੱਧ ਪੀਤਾ ਤੇ ਕਿੰਨੇ ਮੁੱਲ ਵਾਲਾ ਪੀਤਾ ਤੇ ਕਿੰਨੇ ਪੀਤਾ ਘਰ ਦਾ, ਕਿੰਨੇ ਮੱਖਣ ਮਲਾਈਆਂ ਖਾਧੀਆਂ, ਹੁਣ ਪਤਾ ਲੱਗੂ। ਲਓ ਜੀ, gurjit magrid ਵਾਲੇ ਨੇ ਲਾਤੀ ਮੁੰਡੇ ਦੇ ਮੋਢਿਆਂ ਤੇ ਮਿੱਟੀ ਤੇ ਕੰਮ ਹੋਣ ਗਿਆ ਹੁਣ ਸ਼ੁਰੂ। ਤੇ ਬਹੁਤ ਵਧੀਆ ਦੋਨੇ ਮੁੰਡੇ ਨੇ, ਨਵੀਂ ਉਮਰ ਦੇ ਨਵੇਂ ਮੱਲ ਨੇ, ਵਧੀਆ ਕੁਸ਼ਤੀ ਹੋਣ ਦੀ ਉਮੀਦ ਹੈ। ਇਹ ਕਕਰਾਲਾ ਪਿੰਡ ਜਿਹੜਾ ਨਾਭੇ ਦੇ ਲਾਗੇ ਪੈਂਦਾ ਜੀ, ਉੱਥੇ ਕੁਸ਼ਤੀ ਹੋਈ ਸੀ ਸੋਲਾਂ ਤਰੀਕ ਨੂੰ। ਸੋ ਦੋਸਤੋ, ਮੈਨੂੰ ਇਹ ਕੁਸ਼ਤੀ ਵਧੀਆ ਲੱਗੀ, ਝੰਡੀ ਦੀ ਕੁਸ਼ਤੀ ਸੀ। ਮੈਂ ਕਿਹਾ ਲਿਓ ਯਾਰ, ਇਹ ਵੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ। ਸੋ ਆਹ ਜਿਹੜਾ ਮੁੰਡਾ ਗੁਰਜੀਤ ਪਹਿਲਵਾਨ ਹੈ, ਇਹ ਯਾਰ ਜੱਸੇ ਪੱਟੀ ਦਾ ਭੁਲੇਖਾ ਪਾਉਂਦਾ ਪੂਰਾ ਪੂਰਾ। ਓਨਾ ਹੀ ਲੰਮਾ ਉੱਚਾ ਲੰਮਾ, ਉਹਦੇ ਵਰਗਾ ਕੱਦ ਕਾਠੀ ਯਾਰ ਆਉਣ ਵਾਲਾ ਏ। ਇਹਨੂੰ ਜੂਨੀਅਰ ਜੱਸਾ ਕਿਹਾ ਕਰੀਏ ਤਾਂ ਕੋਈ ਗਲਤ ਨਹੀਂ ਹੋਏਗਾ। ਇਹਦਾ ਨਾਂ ਜੂਨੀਅਰ ਜੱਸਾ ਰੱਖ ਦੇਣਾ ਚਾਹੀਦਾ। ਬਹੁਤ ਵਧੀਆ, ਬਹੁਤ ਵਧੀਆ ਉੱਚਾ ਲੰਮਾ ਮੱਲ ਹੈ ਔਰ ਆਪਣਾ ਸਿੱਖੀ ਪਹਿਰਾਵੇ ਦੇ ਵਿੱਚ ਇਹ ਹੋਰ ਵਧੀਆ ਲੱਗਦਾ। ਸੋ ਦੋਸਤੋ, gurjit magrid ਔਰ ਆਪਣਾ ਬਾਜ ਰੌਣੀ ਦੇ ਵਿੱਚ ਹੁਣ ਚੱਲ ਪਈ, ਹੁਣ ਹੱਥਾਂ ਪਾਈ ਸ਼ੁਰੂ ਹੈ ਤੇ ਗਿੱਚੀਆਂ ਮਲਣੀਆਂ ਸ਼ੁਰੂ ਹੋ ਗਈਆਂ ਇੱਕ ਦੂਜੇ ਦੀਆਂ। ਸੋ ਹੁਣ ਲੱਗਦਾ ਪਤਾ ਵੀ ਆਉਣ ਵਾਲਾ ਸਮਾਂ ਹੁਣ ਕਿਹਦਾ ਹੋਊਗਾ, ਕਿਹਦੇ ਦੇ ਨਾਲ ਲੱਗਦਾ ਔਰ ਕਿਹੜਾ ਮਾਰਦਾ ਦਾ, ਕਿਹੜਾ ਬਾਜੀ ਜਿੱਤਦਾ ਔਰ ਕਿਹੜਾ ਹਾਰਦਾ। gurjit magrid ਵਾਲਾ ਵੀ ਇਸ ਸੀਜ਼ਨ ਦੇ ਵਿੱਚ ਛਾ ਗਿਆ ਮੁੰਡਾ। ਮੁੰਡਾ ਬਾਜ ਦਾ ਵੀ ਪੂਰਾ ਨਾਮ ਜੇ। ਤਕੜੀ ਕੁਸ਼ਤੀ ਹੋਣ ਦੇ ਆਸਾਰ ਨੇ। ਵਧੀਆ ਵਧੀਆ ਮੱਲ ਨੇ ਦੋਨੇ, ਖੁਰਾਕੇ ਹੋਏ ਨੇ ਪੂਰੇ, ਖੁਰਾਕਾਂ ਖਾਧੀਆਂ ਹੋਈਆਂ ਲੱਗਦੀਆਂ ਨੇ ਭਾਈ, ਸਰੀਰਾਂ ਤੋਂ ਪਤਾ ਲੱਗਦਾ। ਸਰੀਰਾਂ ਦੇ ਵਿੱਚ ਚਿਕਨਾਵਟ ਹੋਵੇ ਨਾ ਤੇ ਦਿਖ ਜਾਂਦੀ ਹੈ ਦੂਰੋਂ। ਅਤੇ ਜਿਹੜੇ ਲਾਲ ਹੁੰਦੇ ਨੇ, ਸਿਆਣੇ ਕਹਿੰਦੇ ਨੇ ਲਾਲ ਗੋਦੀ 'ਚ ਪਛਾਣੇ ਜਾਂਦੇ ਨੇ ਵੀ ਇਹ ਵੱਡਾ ਹੋ ਕੇ ਕੀ ਕਰੇਗਾ, ਪਰ ਅੱਜ ਕੱਲ੍ਹ ਦੇ ਲਾਲ ਗੋਦੀ 'ਚੋਂ ਕੀ ਪਛਾਣੇ ਜਾਣੇ ਨੇ ਯਾਰ। ਹੁਣ ਤਾਂ ਪਤਾ ਇਹਨਾਂ ਨੇ ਵੱਡਾ ਹੋ ਕੇ ਜਿਹੜਾ ਤੀਰ ਕੀ ਮਾਰਨਾ ਇਹਨਾਂ ਦੇ, ਅਤੇ ਗੋਡੇ ਹੀ ਭਿੜਨੇ ਨੇ ਵੱਡੇ ਹੋ ਕੇ, ਜਿਵੇਂ ਦੀਆਂ ਇਹਨਾਂ ਨੇ ਖੁਰਾਕਾਂ ਖਾਣੀਆਂ ਨੇ। ਉਹ ਲਾਲ ਵੀ ਹੋਰ ਸਨ ਅਤੇ ਉਹ ਲਾਲ ਨਿਕਲਦੇ ਵੀ ਹੋਰ ਤਰ੍ਹਾਂ ਦੇ ਹੈ। ਹੁਣ ਤਾਂ ਵੇਖਣ ਨੂੰ ਹੀ ਲਾਲ ਲਾਲ ਰੰਗ ਹੁੰਦਾ, ਬਸ ਥੋੜ੍ਹੇ ਦਿਨਾਂ 'ਚ ਜਦੋਂ ਸਾਲ ਦੋ ਸਾਲ ਬਾਅਦ ਉਹ ਰੰਗ ਪੀਲਾ ਪੈਣ ਲੱਗ ਜਾਂਦਾ ਅਤੇ ਪੰਦਰਾਂ ਸੋਲਾਂ ਸਾਲਾਂ 'ਚ ਕਾਲਾ। ਲਓ ਜੀ, ਆਪਣਾ ਬਾਜ ਨੇ ਪਾਇਆ ਜੇ ਹੁਣ gurjit magrid ਦੇ ਲੰਗੋਟੇ ਨੂੰ ਹੱਥ ਅਤੇ ਗੱਲ ਬਣੀ ਨਹੀਂ। ਦਾ ਵਧੀਆ ਮਾਰਨ ਲੱਗਾ ਸੀ ਮੁੰਡਾ, ਪਰ ਸਿੱਧਾ ਹੋ ਨਹੀਂ ਪਾਇਆ। ਹੁਣ ਗੁਰਜੀਤ ਵੀ ਲੱਗਾ ਕੋਸ਼ਿਸ਼ ਦੇ ਵਿੱਚ ਅਤੇ ਕੁਸ਼ਤੀ ਵਧੀਆ ਹੋਣੀ ਹੈ, ਐ ਨਹੀਂ ਹੋਣੀ ਵੀ ਇੱਕ ਤਰਫਾ ਕੁਸ਼ਤੀ। ਇਹ ਬਾਜ ਵੀ ਬਾਜ ਆ, ਤੁਹਾਨੂੰ ਪਤਾ ਬਾਜ ਕਿੱਥੋਂ ਉਡਾਰੀ ਮਾਰ ਕੇ ਆਇਆ, ਤਰਨ ਤਾਰਨ ਵਾਲੀ ਸਾਈ ਸਾਈਡ ਵੱਲੋਂ, ਮਾਝੇ ਦਾ ਮਝੇਲ ਹੈ। ਅਤੇ ਬਾਜ ਆਪਣੀ ਤੇਜ਼ ਅੱਖ ਤੇ ਫੁਰਤੀ ਦੇ ਨਾਲ ਅੱਜ ਕੁਛ ਨਾ ਕੁਛ ਵੱਖਰਾ ਹੀ ਕਰ ਦਿਖਾਏਗਾ। ਪਰ ਗੁਰਜੀਤ ਗੁਰਜੀਤ ਥੋੜ੍ਹਾ ਜਿਹਾ ਬਹੁਤ ਵਧੀਆ ਮੱਲ ਹੈ, weight ਵੀ ਇਹਦਾ ਠੀਕ ਠਾਕ ਹੈ, ਭਾਰ, ਉਚਾਈ, ਲੰਬਾਈ ਸਭ ਠੀਕ ਠਾਕ ਹੈ ਇਹਦਾ ਕੰਮ। ਵਾਹਿਗੁਰੂ ਇਹਨਾਂ ਪਹਿਲਵਾਨਾਂ ਨੂੰ ਤੰਦਰੁਸਤੀ ਬਖਸ਼ੇ। ਇਹੋ ਜਿਹੇ ਮੁੰਡੇ ਵੀ ਹੈਗੇ ਨੇ ਮਾਵਾਂ ਦੇ ਜੰਮੇ ਹੋਏ ਜਿਹੜੇ ਚੰਗੇ ਪਾਸੇ, ਖੇਡਾਂ ਵਾਲੇ ਪਾਸੇ, ਵਧੀਆ ਪਾਸੇ ਲੱਗੇ ਹੋਏ ਨੇ, ਅਤੇ ਇੱਕ ਉਹ ਵੀ ਨੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਟੀਕੇ ਲਾ ਕੇ ਸੁੱਤੇ ਰਹਿੰਦੇ ਨੇ, ਮਾਂ ਪਿਓ ਤੋਂ ਕੰਮ ਲੈਂਦੇ। ਲਓ ਜੀ, ਪੈ ਗਿਆ ਜੱਫਾ। ਓ ਹੋ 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 ਹੋ! ਲਓ ਜੀ, ਇੱਕ ਮਿੰਟ 'ਚ ਹੀ ਕੰਮ ਕਰ ਗਿਆ gurjit magrid ਵਾਲਾ। ਬਾਜ ਤੇ ਪੈ ਗਈ ਬਾਜੀ ਉਲਟੀ ਔਰ gurjit magrid ਵਾਲਾ ਗਿਆ ਜੇ ਜਿੱਤ ਔਰ ਬਾਜ਼ ਰੌਣੀ ਗਏ ਹਾਰ। ਕੋਈ ਗੱਲ ਨਹੀਂ, ਨੰਬਰ ਇੱਕ ਤੇ ਨੰਬਰ ਦੋ, ਖੁਸ਼ ਰਹੋ, ਆਜ਼ਾਦ ਰਹੋ।